ਇਹ ਹੈਡਮਾਸਟਰ ਲੱਗੇ ਹੋਏ ਸੀ ਮਾਸਟਰ, ਤੇ ਉੱਥੇ ਹੀ ਮੇਰੀ ਪੜ੍ਹਾਈ ਸ਼ੁਰੂ ਹੋਈ ਹੈ। ਮੇਰੇ ਤੋਂ 5-6 ਸਾਲ ਅੱਗੇ ਸੀਗੇ ਤੇ ਸਾਡੇ ਰੋਜ਼ ਇੱਧਰ ਘਰ ਆਉਣਾ ਜਾਣਾ ਇਹਨਾਂ ਦਾ ਸੀਗਾ ਬਣਿਆ ਹੋਇਆ। ਮੈਂ ਤਾਇਆ ਜੀ ਕਹਿੰਦਾ ਹੁੰਦਾ ਸੀ ਇਹਨਾਂ ਦੇ ਪਿਤਾ ਜੀ ਨੂੰ, ਤੇ ਅਸੀਂ ਸ਼ਾਮ ਨੂੰ ਇਕੱਠੇ ਹੋ ਕੇ ਆਪਣਾ ਕੁਹਾੜੇ ਰੋਡ ਦੇ ਉੱਤੇ ਸੈਰ ਕਰਨ ਜਾਂਦੇ ਹੁੰਦੇ ਸੀਗੇ। ਧਰਮਪਾਲ ਵੀ ਹੁੰਦਾ ਸੀ, ਅਜੀਤ ਵੀ ਹੁੰਦਾ ਸੀ ਤੇ ਨਾਲ ਹੀ ਉਹਨਾਂ ਦੇ ਪਿਤਾ ਜੀ ਹੁੰਦਾ ਸੀ ਇੱਕ ਹੋਰ, ਉੱਚੀ ਹਵੇਲੀ ਵਾਲੇ ਬੋਲਦੇ ਆ, ਉੱਚੀ ਹੱਟੀ ਵਾਲੇ।
ਕਿੱਦਾਂ ਦੇ ਸੀਗੇ ਬਚਪਨ ਦੇ ਵਿੱਚ Dharmendra ਜੀ?
ਉਹਨਾਂ ਨੇ ਬਹੁਤ ਆਪਣਾ ਇੱਕ ਤਾਂ ਸ਼ਰਮੀਲੇ ਜਿਹਾ ਬਹੁਤ ਸੀਗਾ ਔਰ ਹੰਸਮੁਖ ਵੀ ਸੀਗੇ ਬਹੁਤ ਜ਼ਿਆਦਾ, ਔਰ ਖੇਡਣ ਖੁੱਡਣ ਨੂੰ ਸਾਡੇ ਕੋਲ ਉੱਥੇ ਹਸਪੀਟਲ 'ਚ ਆ ਜਾਂਦੇ ਸੀਗੇ, ਅਸੀਂ ਇਕੱਠੇ ਖੇਡਦੇ ਖੂਡਦੇ ਹੁੰਦੇ ਸੀਗੇ। ਇਹ ਜਦ ਬੜੇ ਹੋਏ ਨਾ, ਇਹ ਲੁਧਿਆਣੇ ਕਦੇ ਕਦੇ ਜਾ ਕੇ ਫਿਲਮ ਦੇਖ ਆਉਂਦੇ ਹੁੰਦੇ ਸੀਗੇ। ਇੱਕ ਦਿਨ ਇਹ ਫਿਲਮ ਦੇਖਣ ਗਏ ਸਿਨੇਮੇ ਵਿੱਚ, ਕੋਈ ਸਾਹਨੇਵਾਲ ਦੇ ਬੰਦਾ ਸੀਗਾ, ਉਹਨਾਂ ਨੇ ਆ ਕੇ ਇਹਨਾਂ ਮਾਸਟਰ ਜੀ ਨੂੰ ਆਪਣਾ ਦੱਸ ਦਿੱਤਾ ਵੀ ਇਹ ਤੁਹਾਡੇ ਲੜਕਾ ਉੱਥੇ ਫਿਲਮ ਦੇ ਵਿੱਚ ਫਿਲਮ ਦੇਖ ਰਿਹਾ। ਉਹ ਉਹਨਾਂ ਨੇ ਆਪ ਦੇਖਿਆ ਨਾ ਤਾਂ ਵੇਖਿਆ, ਸਿੱਧਾ ਚਲੇ ਗਿਆ ਸਿਨੇਮੇ ਦੇ ਵਿੱਚ। ਜਦ ਉਹ ਬਾਹਰ ਨਿਕਲਿਆ, ਉੱਥੇ ਜਦ ਹੀ ਆਪਣਾ ਉਹਨੂੰ ਫੜ ਲਿਆ ਵੀ ਤੈਨੂੰ ਇੱਥੇ ਪੜ੍ਹਾਈ ਕਰਨ ਵਾਸਤੇ ਭੇਜਿਆ ਸੀਗਾ ਜਾਂ ਆਪਣਾ ਤੈਨੂੰ ਆਪਣਾ ਸਿਨੇਮਾ ਦੇਖਣ ਵਾਸਤੇ ਭੇਜਿਆ ਸੀਗਾ। ਉਹ ਫਿਰ ਆਪਣਾ ਉਹਨਾਂ ਦਾ ਉੱਥੋਂ ਹੀ ਟਰੰਕ ਬੋਰੀਆ ਚੁਕਾ ਕੇ ਕਹਿੰਦਾ ਸਿੱਧਾ ਸਾਡੇ ਘਰ ਆਏ। ਰਵਿੰਦਰਪਾਲ ਜੋਸ਼ੀ।
ਤੇ Dharmendra ਜਿਹੜੇ ਐਕਟਰ ਨੇ ਅੱਜ ਆਪਣੇ ਵਿੱਚ ਨਹੀਂ ਰਹੇ, ਤੁਹਾਡੇ ਨਾਲ ਕਿੱਦਾਂ ਦੇ ਸੰਬੰਧ ਸੀ?
ਬਚਪਨ ਤੋਂ ਉਹਨਾਂ ਨਾਲ ਇਸ ਸੰਬੰਧ ਸੀਗੇ ਜੀ। ਅਸੀਂ ਸਾਹਨੇਵਾਲ ਹੁੰਦੇ ਸੀਗੇ। ਉੱਥੇ ਜਦ ਵੀ ਮੇਰੇ ਆਪਣੇ ਪਿਤਾ ਜੀ ਫਾਰਮਾਸਿਸਟ ਲੱਗੇ ਹੋਏ ਸੀ, ਉਹਨਾਂ ਦੇ ਤੇ ਪਿਤਾ ਜੀ ਦੇ ਤੇ ਧਰਮਪਾਲ ਦੇ ਪਿਤਾ ਜੀ ਦੀ ਇਕੱਠੇ ਇੱਥੇ ਨਸਰਾਲੀ ਧਰਮਪਾਲ ਦੇ ਪਿਤਾ ਜੀ ਹੁੰਦੇ ਸੀ ਤੇ ਦਹਿੜੂ ਜਿਹੜੇ ਈਸੜੂ ਜਿਹੜਾ ਹੈਗਾ, ਈਸੜੂ ਵਿੱਚ ਮੇਰੇ ਆਪਣਾ ਪਿਤਾ ਜੀ ਕੰਮ ਕਰਦੇ ਸੀ, ਫਾਰਮਾਸਿਸਟ ਸੀਗੇ। ਸ਼ੁਰੂ ਤੋਂ ਹੀ ਸਾਡੀ ਆਪਸ ਦੇ ਵਿੱਚ ਇਹਨਾਂ ਦੇ ਬਹੁਤ ਪ੍ਰੇਮ ਸੀਗਾ। ਉਸ ਤੋਂ ਬਾਅਦ ਸਾਡੀ ਬਦਲੀ ਮਾਛੀਵਾੜੇ ਦੀ ਹੋ ਗਈ। ਮਾਛੀਵਾੜੇ ਤੋਂ ਬਾਅਦ ਅਸੀਂ ਸਾਹਨੇਵਾਲ ਆ ਗਏ। ਸਾਹਨੇਵਾਲ ਇਹ ਹੈਡਮਾਸਟਰ ਲੱਗੇ ਹੋਏ ਸੀ ਮਾਸਟਰ, ਤੇ ਉੱਥੇ ਹੀ ਮੇਰੀ ਪੜ੍ਹਾਈ ਸ਼ੁਰੂ ਹੋਈ ਹੈ। ਮੇਰੇ ਤੋਂ 5-6 ਸਾਲ ਅੱਗੇ ਸੀਗੇ ਤੇ ਸਾਡੇ ਰੋਜ਼ ਇੱਧਰ ਘਰ ਆਉਣਾ ਜਾਣਾ ਇਹਨਾਂ ਦਾ ਸੀਗਾ ਬਣਿਆ ਹੋਇਆ। ਇਹਨਾਂ ਨੇ ਸਾਡੇ ਨਾਲ ਆਪਣਾ ਮਾਸਟਰ ਜਿਹੜੇ ਸੀਗੇ ਆਪਣਾ, ਮੈਂ ਤਾਇਆ ਜੀ ਕਹਿੰਦਾ ਹੁੰਦਾ ਸੀ ਇਹਨਾਂ ਦੇ ਪਿਤਾ ਜੀ ਨੂੰ, ਤੇ ਅਸੀਂ ਸ਼ਾਮ ਨੂੰ ਇਕੱਠੇ ਹੋ ਕੇ ਆਪਣਾ ਕੁਹਾੜੇ ਰੋਡ ਦੇ ਉੱਤੇ ਸੈਰ ਕਰਨ ਜਾਂਦੇ ਹੁੰਦੇ ਸੀਗੇ। ਧਰਮਪਾਲ ਵੀ ਹੁੰਦਾ ਸੀ, ਅਜੀਤ ਵੀ ਹੁੰਦਾ ਸੀ ਤੇ ਨਾਲ ਹੀ ਉਹਨਾਂ ਦੇ ਪਿਤਾ ਜੀ ਹੁੰਦਾ ਸੀ। ਇੱਕ ਹੋਰ ਉੱਚੀ ਹਵੇਲੀ ਵਾਲੇ ਬੋਲਦੇ ਆ, ਉੱਚੀ ਹੱਟੀ ਵਾਲੇ ਜਗਨਨਾਥ ਜੀ। ਉਹ ਅਸੀਂ ਸਾਰੇ ਇਕੱਠੇ ਹੋ ਕੇ ਸੈਰ ਕਰਨ ਸ਼ਾਮ ਨੂੰ ਰੋਜ਼ ਜਾਂਦੇ ਹੁੰਦੇ ਸੀਗੇ। ਤੇ ਮੇਰੀ ਪੜ੍ਹਾਈ ਵੀ ਉੱਥੇ ਹੋਈ ਹੈ, ਇਹ ਵੀ ਉਸ ਤੋਂ 5-4 ਸਾਲ ਅੱਗੇ ਹੁੰਦੇ ਸੀਗੇ। ਤੇ ਇਸ ਤੋਂ ਬਾਅਦ ਆਪਣਾ ਅਸੀਂ ਸ਼ਾਮ ਨੂੰ ਇਹਨਾਂ ਦੇ ਘਰ ਰੋਜ਼ ਪੜ੍ਹਾਈ ਆਪਣਾ ਸਾਨੂੰ ਪੜ੍ਹਾਉਂਦੇ ਹੁੰਦੇ ਸੀ ਮਾਸਟਰ ਕੇਵਲ ਕ੍ਰਿਸ਼ਨ ਜੀ, ਸਾਡੇ ਤਾਇਆ ਜੀ। ਅਸੀਂ ਇਕੱਠੇ ਹੀ ਉੱਥੇ ਪੜ੍ਹਨ ਜਾਂਦੇ ਹੁੰਦੇ ਸੀਗੇ ਤੇ ਸਾਡੇ ਨਾਲ ਬਹੁਤ ਆਪਣਾ ਪ੍ਰੇਮ ਸੀ ਇਹਨਾਂ ਦਾ, ਸ਼ੁਰੂ ਤੋਂ ਘਰੇਲੂ ਰਿਲੇਸ਼ਨ ਸੀਗਾ। ਹਾਂ।
ਤੇ ਕਿੱਦਾਂ ਦੇ ਸੀਗੇ ਬਚਪਨ ਦੇ ਵਿੱਚ Dharmendra ਜੀ?
ਉਹਨਾਂ ਨੇ ਬਹੁਤ ਆਪਣਾ ਇੱਕ ਤਾਂ ਸ਼ਰਮੀਲੇ ਜਿਹੇ ਬਹੁਤ ਸੀਗੇ ਔਰ ਹੰਸਮੁਖ ਵੀ ਸੀਗੇ ਬਹੁਤ ਜ਼ਿਆਦਾ, ਔਰ ਖੇਡਣ ਖੁੱਡਣ ਨੂੰ ਸਾਡੇ ਕੋਲ ਉੱਥੇ ਹਸਪੀਟਲ 'ਚ ਆ ਜਾਂਦੇ ਸੀਗੇ, ਅਸੀਂ ਇਕੱਠੇ ਹੀ ਖੇਡਦੇ ਖੂਡਦੇ ਹੁੰਦੇ ਸੀਗੇ।
ਤੇ ਫਿਲਮਾਂ 'ਚ ਇਹਨਾਂ ਦਾ ਜਾਣਾ ਕਿਵੇਂ ਹੋਇਆ?
ਫਿਰ ਇਹਨਾਂ ਨੂੰ ਸ਼ੁਰੂ ਤੋਂ ਫਿਲਮ ਦੇਖਣ ਦਾ ਬਹੁਤ ਸ਼ੌਕ ਸੀਗਾ। ਇਹ ਜਦ ਬੜੇ ਹੋਏ ਨਾ, ਇਹ ਲੁਧਿਆਣੇ ਕਦੇ ਕਦੇ ਜਾ ਕੇ ਫਿਲਮ ਦੇਖ ਆਉਂਦੇ ਹੁੰਦੇ ਸੀਗੇ। ਉੱਥੇ ਇੱਕ ਵਾਰੀ ਦੀ ਗੱਲ ਹੈ, ਆਪਣੇ ਇਹ ਇਹਨਾਂ ਦੀ ਪਹਿਲਾਂ ਤਾਂ ਇੱਥੇ ਪੜ੍ਹਾਈ ਹੋਈ ਸਾਹਨੇਵਾਲ, ਸਾਹਨੇਵਾਲ ਤੋਂ ਬਾਅਦ ਫਿਰ ਇਹ ਲੁਧਿਆਣੇ ਇਹਨਾਂ ਨੂੰ ਬੋਰਡਿੰਗ ਦੇ ਵਿੱਚ ਆਪਣਾ ਦਾਖਲ ਕਰਵਾ ਦਿੱਤਾ, ਉੱਥੇ ਪੜ੍ਹਾਈ ਕਰਨ ਲੱਗ ਗਏ। ਇਹਨਾਂ ਨੂੰ ਸ਼ੌਕ ਬਹੁਤ ਸੀਗਾ ਫਿਲਮਾਂ ਦੇਖਣ ਦਾ। ਇੱਕ ਦਿਨ ਇਹ ਫਿਲਮ ਦੇਖਣ ਗਏ ਸਿਨੇਮੇ ਵਿੱਚ, ਕੋਈ ਸਾਹਨੇਵਾਲ ਦੇ ਬੰਦਾ ਸੀਗਾ, ਉਹਨਾਂ ਨੇ ਆ ਕੇ ਇਹਨਾਂ ਮਾਸਟਰ ਜੀ ਨੂੰ ਆਪਣਾ ਦੱਸ ਦਿੱਤਾ ਵੀ ਇਹ ਤੁਹਾਡੇ ਲੜਕਾ ਉੱਥੇ ਫਿਲਮ ਦੇ ਵਿੱਚ ਫਿਲਮ ਦੇਖ ਰਿਹਾ। ਉਹਦੇ ਵਿੱਚ ਉਹਨਾਂ ਹੈ ਵੀ ਗੁੱਸੇ ਵਾਲੇ ਬਹੁਤ ਸੀਗੇ ਆਪਣੇ ਸਾਡੇ ਤਾਇਆ ਜੀ, ਤੇ ਉਹਨਾਂ 'ਚ ਆਪਣਾ ਰੋਹਬ ਵੀ ਬਹੁਤ ਸੀਗਾ। ਉਹ ਉਹਨਾਂ ਨੇ ਆਪ ਦੇਖਿਆ ਨਾ ਤਾਂ ਵੇਖਿਆ, ਸਿੱਧਾ ਚਲੇ ਗਿਆ ਸਿਨੇਮੇ ਦੇ ਵਿੱਚ। ਜਦ ਉਹ ਬਾਹਰ ਨਿਕਲਿਆ, ਉੱਥੇ ਜਦ ਹੀ ਆਪਣਾ ਉਹਨੂੰ ਫੜ ਲਿਆ ਵੀ ਤੈਨੂੰ ਇੱਥੇ ਪੜ੍ਹਾਈ ਕਰਨ ਵਾਸਤੇ ਭੇਜਿਆ ਸੀਗਾ ਜਾਂ ਆਪਣਾ ਤੈਨੂੰ ਆਪਣਾ ਸਿਨੇਮਾ ਦੇਖਣ ਵਾਸਤੇ ਭੇਜਿਆ ਸੀਗਾ। ਉਹ ਫਿਰ ਆਪਣਾ ਉਹਨਾਂ ਦਾ ਉੱਥੋਂ ਹੀ ਟਰੰਕ ਬੋਰੀਆ ਚੁਕਾ ਕੇ ਕਹਿੰਦਾ ਸਿੱਧਾ ਸਾਡੇ ਘਰ ਆਏ। ਉਹਨਾਂ ਕੋਲ ਬੋਰੀਆ ਚੱਕਿਆ ਤੇ ਆਪਣਾ ਚੱਕਿਆ ਹੋਇਆ ਸੀਗਾ ਆਪਣਾ ਟਰੰਕ ਵਗੈਰਾ ਤੇ ਨਾਲ ਬਿਸਤਰਾ ਵੀ ਸੀਗਾ। ਆ ਕੇ ਕਹਿੰਦਾ ਕਿ ਸਾਡੇ ਪਿਤਾ ਜੀ ਨੂੰ ਕਹਿੰਦਾ, ਨਾਲੇ ਸਾਡੇ ਮਾਤਾ ਜੀ ਕਹਿੰਦਾ ਵੀ ਆਪਾਂ ਦੇਖੋ ਆਪਣੇ ਮੁੰਡੇ ਨੂੰ ਆ ਕਿਹੋ ਜਿਹੀਆਂ ਹਾਲਤਾਂ ਕਰਦਾ, ਇਹਨੂੰ ਪੜ੍ਹਾਉਣ ਵਾਸਤੇ ਭੇਜਿਆ ਸੀ ਜਾਂ ਕਿਸ ਕਾਹਦੇ ਵਾਸਤੇ ਭੇਜਿਆ ਸੀਗਾ। ਤੇ ਉਸ ਤੋਂ ਬਾਅਦ ਆਪਣਾ ਇਹਨਾਂ ਨੇ ਆ ਕੇ ਕਿ ਨਹੀਂ ਪੜ੍ਹਾਈ ਤਾਂ ਛੱਡ ਦਿੱਤੀ। ਉਸ ਤੋਂ ਬਾਅਦ ਇਹ ਅਨੰਦਪੁਰ ਜਿਹੜਾ ਨਾਲ ਹੀ ਪਿੰਡ ਆ ਸਾਹਨੇਵਾਲ ਦੇ, ਉੱਥੇ ਅਮਰੀਕਨ ਕੰਪਨੀ ਟਿਊਬਵੈੱਲ ਬਣਾਉਂਦੇ ਹੁੰਦੇ ਆਪਣਾ ਕੱਢਦੇ ਹੁੰਦੀ ਸੀ। ਇਹਨੇ ਫਿਰ ਉੱਥੇ ਆ ਕੇ ਥੋੜ੍ਹੀ ਦੇਰ ਨੌਕਰੀ ਕੀਤੀ। ਉਸ ਤੋਂ ਬਾਅਦ ਇਹ ਉੱਥੋਂ ਬਾਅਦ ਉਹ ਥੋੜ੍ਹੀ ਦੇਰ ਮਲੇਰਕੋਟਲੇ ਵੀ ਰਹੇ। ਇਸ ਤੋਂ ਬਾਅਦ ਸਾਨੂੰ ਯਾਨੀ ਇਹਨਾਂ ਦਾ ਸ਼ੌਕ ਬਹੁਤ ਸੀਗਾ। ਇਹ ਕਹਿੰਦੇ ਮੈਂ ਤਾਂ ਬੰਬਈ ਜਾਣਾ। ਨਾ ਤਾਂ ਇਹਨਾਂ ਦੇ ਮਾਤਾ ਜੀ ਮੰਨਦੇ ਸੀਗੇ, ਨਾ ਇਹਨਾਂ ਦੇ ਪਿਤਾ ਜੀ ਮੰਨਦੇ।
ਤੇ ਇਹਨਾਂ ਨੂੰ ਇਹ ਪਤਾ ਸੀਗਾ ਵੀ ਸਾਡੇ ਨਾਲ ਬਹੁਤ ਪਿਆਰ ਹੈ ਇਹਨਾਂ ਦੇ ਆਪਣਾ ਚਾਚਾ ਜੀ ਦਾ ਤੇ ਪਿਤਾ ਜੀ ਦਾ, ਕਿਉਂਕਿ ਸਮਾਜ ਜਾ ਕੇ ਹਵਨ ਉੱਥੇ ਕਰਦੇ, ਸਮਾਜ ਇੱਕ ਇਕੱਠੇ ਜਾਂਦੇ ਹੁੰਦੇ ਸੀਗੇ, ਆਰੀਆ ਸਮਾਜੀ ਸੀਗੇ। ਤੇ ਜਦ ਆਪਣਾ ਇਹਨਾਂ ਨੇ ਸਿੱਧਾ ਫਿਰ ਸਾਡੇ ਪਿਤਾ ਜੀ ਨੂੰ ਕਿਹਾ ਵੀ ਚਾਚਾ ਜੀ, ਪਿਤਾ ਨੂੰ ਮਨਾਓ ਵੀ ਮੈਨੂੰ ਨਹੀਂ ਪਤਾ, ਮੈਂ ਤਾਂ ਉੱਥੇ ਬੰਬਈ ਜਾਣਾ। ਅਸਲ ਦੇ ਵਿੱਚ ਐਕਚੁਅਲੀ ਸਾਡੇ ਪਿਤਾ ਜੀ ਹੀ ਇਹਨੂੰ ਭੇਜਣ ਵਾਲੇ ਸੀਗੇ। ਇਹਨਾਂ ਨੇ ਉਹਨਾਂ ਨੂੰ ਜਦ ਕਿਹਾ ਨੇ ਵੀ ਆਪਣਾ ਕਹੋ ਇਹਨਾਂ ਨੂੰ, ਸਾਡੇ ਪਿਤਾ ਜੀ ਨੇ ਅਖੀਰ ਦੇ ਵਿੱਚ ਮਨਾ ਲਿਆ ਔਰ ਦੋਨੋਂ ਇਹਨਾਂ ਨੇ ਸ਼ਰਤਾਂ ਰੱਖੀਆਂ ਦੋ ਤਿੰਨ, ਵੀ ਇਹ ਸ਼ਰਾਬ ਨਹੀਂ ਪੀਊਗਾ, ਆਪਣਾ ਹੋਰ ਆਵਾਰਾਗਰਦੀ ਜਾਂ ਕੋਈ ਆਪਣਾ ਇਹੋ ਜਿਹੀਆਂ ਤਿੰਨ ਚਾਰ ਸ਼ਰਤਾਂ ਤਿੰਨ ਕੁ ਰੱਖੀਆਂ। ਤੇ ਉਹ ਕਹਿੰਦਾ ਠੀਕ ਹੈ, ਮੈਂ ਇੱਦਾਂ ਨਹੀਂ ਗਾ ਆਪਣਾ। ਫਿਰ ਸਾਡੇ ਪਿਤਾ ਜੀ ਨੇ ਉਹਨਾਂ ਨੂੰ ਮਨਾਇਆ ਤਾਂ ਉਹਨਾਂ ਨੇ ਉੱਥੇ ਭੇਜਿਆ ਬੰਬਈ ਦੇ ਵਿੱਚ ਐਕਟ ਵਾਸਤੇ।
ਤੇ ਜਦੋਂ ਐਕਟਰ ਬਣ ਗਏ, ਕਾਮਯਾਬ ਹੋ ਗਏ, ਤੇ ਫਿਰ ਮਿਲਣਾ ਗਿਲਣਾ ਜਾਰੀ ਰਿਹਾ ਤੁਹਾਡਾ?
ਸਾਡਾ ਆਇਆ ਵੀ ਇਹਨਾਂ ਦੇ ਮਾਤਾ ਜੀ ਤੇ ਪਿਤਾ ਜੀ ਸਾਡੇ ਆਉਂਦੇ ਰਹੇ ਆ, ਮਿਲਣਾ ਜੁਲਣਾ ਰਿਹਾ, ਜਾਰੀ ਰਿਹਾ। ਤੇ ਮੇਰੀ ਮੈਰਿਜ ਦੇ ਵਿੱਚ ਵੀ ਜਦ ਆਪਣਾ ਮੈਰਿਜ ਹੋਈ ਆ, ਉਸ ਤੋਂ ਬਾਅਦ ਵੀ ਮਾਤਾ ਜੀ ਵੀ ਆਏ ਸੀ, ਇਹਦੇ ਅਜੀਤ ਵੀ ਆਇਆ ਸੀ ਇਹਨਾਂ ਦੇ ਬ੍ਰਦਰ, ਤੇ ਇਹਨਾਂ ਦੀ ਆਪਣਾ ਪਿਤਾ ਜੀ ਵੀ ਆਏ ਸੀ। ਆ ਕੇ ਬਕਾਇਦਾ ਮੈਨੂੰ ਸ਼ਗਨ ਦੇ ਕੇ ਗਏ, ਸਾਬੂਨ ਦਿਖਾਈ ਆਪਣਾ ਸਾਹਮਣੇ ਨੂੰਹ ਨੂੰ, ਤਾਂ ਉਹਨਾਂ ਨੇ ਆਪਣਾ।
ਤੇ ਕਿੰਨੇ ਭੈਣ ਭਰਾ ਸੀਗੇ Dharmendra ਜੀ?
ਇਹ ਦੋ ਭਰਾ ਸੀਗੇ ਤੇ ਦੋ ਹੀ ਭੈਣਾਂ ਸੀਗੇ।
ਤੇ ਅੱਜ ਉਹਨਾਂ ਦਾ ਦੇਹਾਂਤ ਹੋਇਆ ਤੇ ਕਿੰਨਾ ਕੁ
ਫੀਲ ਬਹੁਤ ਜ਼ਿਆਦਾ ਹੋ ਰਿਹਾ, ਸਾਨੂੰ ਪੁਰਾਣੀਆਂ ਯਾਦਾਂ ਹੋ ਗਈਆਂ ਔਰ ਇੰਨਾ ਮਹਿਸੂਸ ਕਰ ਰਹੇ ਹਾਂ ਵੀ ਆਪਣਾ ਸਾਡਾ ਸਾਥੀ ਜਿਹੜਾ ਸੀ ਸਾਡੇ ਤੋਂ ਵਿਛੜ ਗਿਆ। ਔਰ
ਹੁਣ ਲਾਸਟ ਮੁਲਾਕਾਤ ਕਦ ਹੋਈ ਸੀ ਉਹਨਾਂ ਨਾਲ?
ਲਾਸਟ ਮੁਲਾਕਾਤ ਬਨਭੌਰਾ ਸੀ। ਮੇਰੀ ਛੋਟੀ ਸਿਸਟਰ ਆਪਣਾ ਬਨਭੌਰੇ ਵਿਆਹੀ ਹੋਈ ਹੈ, ਉੱਥੇ ਹੀ ਉਹਨਾਂ ਦੇ ਸਹੁਰੇ ਆ Dharmendra ਦੇ। ਇਹ ਤਿੰਨ ਚਾਰ ਮਕਾਨ ਛੱਡ ਕੇ ਮਕਾਨ ਇਹਨਾਂ ਦਾ ਸੀਗਾ। ਮੈਨੂੰ ਆਪਣਾ ਉੱਥੇ ਮੇਰੇ ਹੈਗਾ ਭਾਂਜਾ ਅਮਰਗੜ੍ਹ ਰਹਿੰਦਾ, ਉਹਨੂੰ ਕੋਈ ਕੰਮ ਸੀ Dharmendra ਤੱਕ, ਉਹਨੇ ਮੈਨੂੰ ਟੈਲੀਫੋਨ ਕੀਤਾ ਵੀ ਅੰਕਲ ਜੀ ਤੁਸੀਂ ਆਓ, ਆ ਕੇ ਮੈਨੂੰ Dharmendra ਕੋਲ ਮਿਲਾਓ, ਕਿਉਂਕਿ ਉਹ ਗੱਡਾ ਵਗੈਰਾ ਆਪਣਾ ਵੀ ਫਿਲਮਾਂ ਦੇ ਵਿੱਚ ਗੱਡੇ ਵਗੈਰਾ ਲੈ ਲੈਣਗੇ, ਹੋਰ ਇਹੋ ਜਿਹਾ ਸਮਾਨ ਉਹਦੇ ਕੋਲ ਹੁੰਦਾ ਵੀ ਆਪਣਾ ਇਸਤੇਮਾਲ ਕਰ ਲੈ। ਪਹਿਲਾਂ ਤਾਂ ਮੈਂ ਰਾਜੀ ਨਹੀਂ ਹੋਏ, ਮੈਂ ਨਹੀਂ ਜਾਣਾ। ਫਿਰ ਮੇਰੇ ਤੇ ਜ਼ਿਆਦਾ ਟੈਲੀਫੋਨ 'ਤੇ ਟੈਲੀਫੋਨ ਆਉਣ ਲੱਗਿਆ, ਕਹਿੰਦਾ ਮੈਂ ਉਹਨਾਂ ਨੂੰ Dharmendra ਦੇ ਸਾਲੇ ਨੂੰ ਟੈਲੀਫੋਨ ਕੀਤਾ ਵੀ ਤੁਸੀਂ ਆਪਣਾ ਆ ਕੇ ਮਿਲੋ ਉਹਨਾਂ ਨੂੰ। ਤੇ ਮੈਂ ਕਿਹਾ ਵੀ ਇੰਨੀ ਦੇਰ ਤਾਂ ਹੋ ਗਈ, 50-55 ਸਾਲ ਹੋ ਗਏ, 55 ਸਾਲਾਂ ਤੋਂ ਤਾਂ ਉਹ ਮਿਲਿਆ ਨਹੀਂ ਹੈ, ਮੈਨੂੰ ਕਿੱਦਾਂ ਪਛਾਣੂ? ਫਿਰ ਮੈਂ ਸੋਚਿਆ ਵੀ ਆਪਣਾ ਮੈਂ ਆਪਣੇ ਪਿਤਾ ਜੀ ਦੀ ਫੋਟੋ ਨਾਲ ਲੈ ਕੇ ਜਾਵਾਂ। ਉਹ ਮੈਂ ਫੋਟੋ ਚੱਕੀ, ਅਸੀਂ ਸਾਰੇ ਟੱਬਰ, ਮੈਂ, ਮੇਰੀ ਆਪਣਾ ਘਰ ਵਾਲੀ, ਮੇਰਾ ਬੇਟਾ, ਮੇਰੀ ਨੂੰਹ, ਅਸੀਂ ਸਾਰੇ ਉੱਥੇ ਚਲੇ ਗਏ। ਤੇ ਬਨਬੌਰੇ ਜਾ ਕੇ ਉਹਨਾਂ ਦੇ ਪਹਿਲਾਂ ਤਾਂ ਅਸੀਂ ਸਾਰੇ ਬਾਹਰ ਖੜ੍ਹੇ, ਉੱਥੇ ਹਜ਼ਾਰਾਂ ਬੰਦੇ ਖੜ੍ਹੇ ਤੇ ਸਾਨੂੰ ਆਪਣਾ ਕੋਈ ਅੰਦਰ ਜਾਣ ਨਾ ਦੇਵੇ। ਫਿਰ ਅਸੀਂ ਉਹਨੇ ਉਹਦੇ ਸਾਲੇ ਨੂੰ ਕਿਹਾ, ਆਪਣਾ ਮੇਰੇ ਭਾਂਜੇ ਨੇ, ਵੀ ਉੱਥੋਂ ਸਾਹਨੇਵਾਲ ਤੋਂ ਆਏ ਆ, ਵੀ ਉਹਨਾਂ ਨੂੰ ਮਿਲਣਾ। ਜਦ ਉਹਨੇ ਕਿਹਾ ਵੀ ਆਪਣਾ ਸਾਹਨੇਵਾਲ ਤੋਂ ਆਏ ਆ, ਹਾਂ, ਪਹਿਲਾਂ ਅਸੀਂ ਜਦ ਜਾ ਰਹੇ ਸੀ ਨਾ, ਉਹ ਉਹਨਾਂ ਦੇ ਕੋਈ ਰਿਸ਼ਤੇਦਾਰ ਦੀ ਡੈਥ ਸੀ, ਉਹਦਾ ਭੋਗ ਸੀਗਾ, ਉਹ ਭੋਗ 'ਤੇ ਜਾ ਰਹੇ ਸੀਗੇ ਤੇ ਗੱਡੀ ਦੇ ਵਿੱਚ ਬੈਠੇ।
ਉਹ ਗੱਡੀ ਨਿਕਲ ਰਹੀ ਸੀ ਨਾ।
ਉਹ ਜਦ ਦਰਵਾਜ਼ੇ ਦੇ ਕੋਲ ਅਜੇ ਪਹੁੰਚੇ ਸੀਗੇ, ਮੈਂ ਜਦ ਹੀ ਕਾਰ ਹੱਥ ਦਿੱਤਾ, ਕਾਰ ਰੋਕੀ ਉਹਨਾਂ ਦੀ, ਕਾਰ ਰੋਕ ਲਈ ਉਹਨਾਂ ਨੇ। ਮੈਂ ਫੋਟੋ ਕੱਢੀ, ਫੋਟੋ ਕੱਢ ਕੇ ਉਹਨਾਂ ਦੇ ਸਾਹਮਣੇ ਰੱਖ ਦਿੱਤੀ ਵੀ ਉਹ ਉਹਨਾਂ ਨੇ ਜਦ ਹੀ ਪਛਾਣ ਲਿਆ। ਕਹਿੰਦੇ ਚਾਚੀ ਜੀ, ਚਾਚਾ ਜੀ ਦੇ ਬੇਟੇ ਹੋ? ਮੈਂ ਕਿਹਾ ਹਾਂ। ਮੈਂ ਕਿਹਾ ਰਵਿੰਦਰ ਹੈ? ਕਹਿੰਦਾ ਹਾਂ। ਜਦ ਹੀ ਬਾਹਰ ਨਿਕਲਿਆ, ਮੈਨੂੰ ਜੱਫੀ ਪਾ ਲਈ ਘੁੱਟ ਕੇ। ਜੱਫੀ ਪਾ ਕੇ ਕਿ ਨਹੀਂ ਆਪਣਾ ਕਹਿੰਦਾ ਉਹ ਇੰਨੀ ਦੇਰ ਬਾਅਦ, ਕਹਿੰਦਾ ਲੈ ਜਾ ਵੀ ਆਪਣਾ ਇਹਨੂੰ ਪਿੱਛੇ ਨੂੰ ਲੈ ਜਾ ਡੱਬੀ ਨੂੰ, ਮੈਂ ਨਹੀਂ ਜਾਣਾ ਉੱਥੇ। ਉੱਥੇ ਐਨ ਕੁਰਸੀਆਂ ਕਰਸੀਆਂ, ਕਹਿੰਦਾ ਅੰਦਰ ਚੱਲੋ। ਮੈਂ ਕਿਹਾ ਨਹੀਂ, ਆਪਾਂ ਇੱਥੇ ਬੈਠ ਜਾਂਦੇ। ਸੀਗਾ ਵਿਹੜਾ ਸੀਗਾ ਉੱਥੇ, ਵਿੱਚ ਵਿਹੜੇ 'ਚ ਬੈਠ ਕੇ ਕੁਰਸੀਆਂ ਡਾਹ ਲਈਆਂ ਪੰਜ ਸੱਤ। ਤੇ ਜਿਉਂ ਅਸੀਂ ਗੱਲਾਂ ਕਰਨ ਲੱਗੇ ਪੁਰਾਣੀਆਂ, ਉਹ ਇੱਕ ਵਾਰੀ ਇੱਕ ਨੀ ਕੋਟ ਲੈ ਕੇ, ਇੱਕ ਨੀ ਇਹ ਪਾਇਆ ਹੋਇਆ ਸੀ ਖਾਕੀ ਕੋਟ, ਸਾਡੇ ਘਰ ਆ ਗਿਆ, ਬਟਨ ਲੱਗੇ ਹੋਏ ਉੱਪਰ ਹੇਠਾਂ। ਅਸੀਂ ਹੱਸ ਪਏ ਵੀ ਸਾਰੇ ਹੱਸਣ ਲੱਗ ਗਏ। ਕਹਿੰਦੇ ਲੱਗਦੇ ਇਹਦੀ ਕੀ ਮੱਤ ਮਾਰੀ ਹੋਈ ਹੈ, ਕਹਿੰਦੇ ਬਟਨ ਹੀ ਨਹੀਂ ਲਾਉਣੇ ਆਉਂਦੇ। ਉਹ ਹੱਸ ਪਏ, ਹੱਸ ਪਏ, ਕਹਿੰਦੇ ਫਟਾਫਟ ਆਪਣਾ ਬਾਹਰ ਜਾ ਕੇ ਫਿਰ ਬਟਨ ਵਗੈਰਾ ਠੀਕ ਕੀਤੇ। ਮੈਂ ਗੱਲ ਯਾਦ ਲਾਈ, ਮੈਂ ਕਿਹਾ ਤੁਸੀਂ ਬਟਨ ਹੀ ਆਪਣਾ ਉਲਟੇ ਸਿੱਧੇ ਲਾ ਲੈਂਦੇ ਸੀਗੇ। ਉਹ ਕਹਿੰਦਾ ਮੈਂ ਤਾਂ ਲੋਕਾਂ ਨੂੰ ਹਸਾਉਣ ਵਾਸਤੇ ਕਰਦਾ ਹੁੰਦਾ ਸੀ। ਹਾਂ,
ਹੁਣ ਅੱਜ ਨਹੀਂ ਰਹੇ ਤਾਂ ਕੀ ਕਹਿਣਾ ਚਾਹੁੰਦੇ?
ਇਹ ਹੈ ਵੀ ਆਪਣਾ ਉਹਨਾਂ ਨੂੰ ਸ਼ਰਧਾਂਜਲੀ ਦਿੰਦੇ ਹਾਂ ਅਸੀਂ ਤਾਂ, ਵੀ ਉਹ ਉਹਨਾਂ ਦੇ ਜਿਹੜਾ ਪਰਿਵਾਰ ਆ ਉਹਨਾਂ ਨੂੰ ਸਦਮਾ ਸਹਿਣ ਦਾ ਹੋਵੇ। ਸਾਨੂੰ ਵੀ ਬਹੁਤ ਦੁੱਖ ਹੈ, ਅਸੀਂ ਬਰਦਾਸ਼ਤ ਆਪਣਾ ਕਰਦੇ ਹਾਂ, ਕਿਉਂਕਿ ਇਹ ਨਿਯਮ ਆ ਕੁਦਰਤ ਦਾ ਵੀ ਜਿਹਨੇ ਜਿਹੜਾ ਆਇਆ ਉਹਨੇ ਜਾਣਾ। ਇਸ ਕਰਕੇ ਪਰਮਾਤਮਾ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਦੇਵੇ ਵਾਸਤੇ ਹੀ ਆਪਣਾ ਕਰਦੇ ਹਾਂ।